ਲੈ ਵੀ ਸੱਜਣੋ, ਆਪਣੇ ਕੋਲ ਬਹੁਤ ਕਮਾਲ ਪ੍ਰੋਡਕਟ ਪਹੁੰਚਿਆ। ਇਹ ਪ੍ਰੋਡਕਟ ਕੀ ਆ? hakki pikki herbal oil ਆ। hakki pikki ਦਾ ਨਾਂ ਤੁਸੀਂ ਸਾਰਿਆਂ ਨੇ ਸੁਣਿਆ ਹੋਊਗਾ। ਇਹ ਕੀ ਆ? ਇਹ ਹੈਗਾ adivasi oil। ਸਰਕਾਰ ਨੇ ਪਹਿਲਾਂ ਤਾਂ ਦੇਖੋ ਤੁਸੀਂ ਕੀ ਕੀਤਾ ਕਿ ਆਦੀਵਾਸੀ ਕੀ ਕਰਦੇ ਸੀ ਤੇ ਜੰਗਲ ਦੇ ਵਿੱਚ ਸ਼ਿਕਾਰ ਕਰਦੇ ਸੀ ਜਾਂ ਜੰਗਲ ਦੇ ਵਿੱਚੋਂ ਲੱਕੜਾਂ ਕੱਟਦੇ ਸੀ ਤੇ ਉਹਦੇ ਨਾਲ ਉਹ ਬਸਰ ਕਰਦੇ ਸੀ। ਤਾਂ ਸਰਕਾਰ ਨੇ ਦੇਖਿਆ ਕਿ ਯਾਰ ਇਹ ਤਾਂ ਜੇ ਇਹਨਾਂ ਨੂੰ ਧੱਕੇ ਨਾਲ ਹਟਾਵਾਂਗੇ ਤਾਂ ਭੁੱਖੇ ਮਰ ਜਾਣਗੇ, ਜੇ ਨਾ ਹਟਾਏ ਤਾਂ ਜੰਗਲ ਖਤਮ ਹੋ ਜੂ। ਤਾਂ ਉਹਨਾਂ ਨੇ ਇੱਕ ਗੱਲ ਨੋਟ ਕੀਤੀ, ਉੱਥੇ ਜਿੰਨੀ ਰਿਸਰਚ ਟੀਮਾਂ ਭੇਜੀਆਂ, ਉਹ ਕਹਿੰਦੇ ਇਹਨਾਂ ਦੇ ਵਾਲ ਬਹੁਤ ਸੰਘਣੇ ਆ ਉਹਨਾਂ ਦੇ, ਮਤਲਬ ਵਾਲ ਤਾਂ ਐਂ ਕਹਿੰਦੇ ਝੱਫ ਵਰਗੇ ਵਾਲ ਆ। ਤਾਂ ਉਹਨਾਂ ਨੇ ਸੱਜਣੋ ਉਹਨਾਂ ਨੂੰ ਕਿਹਾ ਵੀ ਤੁਸੀਂ ਆਪਦੇ ਵਾਲਾਂ ਦਾ ਫਾਰਮੂਲਾ, ਸਾਰਾ ਮੁਲਕ ਗੰਜਾ ਹੋਈ ਜਾਂਦਾ, ਤੁਹਾਡੇ ਵਾਲ ਝਾਫੇ ਵਰਗੇ ਆ, ਵੀ ਤੁਸੀਂ ਐਂ ਕਰੋ ਸਾਨੂੰ ਆਪਦੇ ਵਾਲਾਂ ਤੇ ਕੀ ਲਾਉਂਦੇ ਆ ਇਹ ਦੱਸੋ। ਉਹਨਾਂ ਨੇ ਦੱਸਿਆ ਆਦੀਵਾਸੀਆਂ ਨੇ ਵੀ ਅਸੀਂ ਆਹ ਆਹ ਚੀਜ਼ਾਂ ਆਪਦੇ ਵਾਲਾਂ ਲਈ ਇਸਤੇਮਾਲ ਕਰਦੇ ਹਾਂ। ਉਹ ਕਹਿੰਦੇ ਇਹਦਾ ਤੇਲ ਬਣਾਓ। ਫਿਰ ਤੇਲ ਬਣਾਇਆ। ਫਿਰ ਉਹ ਤੇਲ ਆ ਜਿਹੜਾ ਉਹ ਦੇਸ਼ ਦੇ ਵਿੱਚ ਸਰਕਾਰ ਸਹਿਯੋਗ ਕਰ ਰਹੀ ਆ, ਮਤਲਬ ਜਿੰਨੇ ਵੀ ਐਡਵਰਟਾਈਜ਼ਮੈਂਟ ਆ ਉਹ ਤੇ ਖਰਚਾ ਜਿਹੜਾ ਉਹ ਸਰਕਾਰ ਕਰਦੀ ਹੈ। ਤੇ ਇਹ ਤੇਲ ਆ ਜਿਹੜਾ ਉਹ ਲੋਕਾਂ ਤੱਕ ਪਹੁੰਚਿਆ ਜਾਂਦਾ। ਹਾਂ, ਠੱਗਾਂ ਨੇ ਕੰਮ ਚਲਾ ਲਿਆ। ਜਦੋਂ ਇਹ ਤੇਲ ਦੀ ਬਹੁਤ ਜ਼ਿਆਦਾ ਚਰਚਾ ਦੇਸ਼ 'ਚ ਹੋ ਗਈ ਤਾਂ ਦੋ ਦੋ ਸੌ ਤਿੰਨ ਤਿੰਨ ਸੌ ਰੁਪਈਏ ਦੇ ਵਿੱਚ ਨਕਲੀ ਤੇਲ ਵੇਚਣ ਲੱਗੇ। ਇਸ ਕਰਕੇ ਹੁਣ ਜਿਹੜਾ hakki pikki oil ਵਾਲੇ ਆ ਉਹਨਾਂ ਨੇ ਕੀ ਕੀਤਾ, ਉਹਨਾਂ ਨੇ ਕੈਸ਼ ਔਨ ਡਿਲੀਵਰੀ, ਵੀ ਜੇ ਤਾਂ ਅਸਲੀ ਨਿਕਲਦਾ ਤਾਂ ਪੈਸੇ ਦਿਓ, ਨਹੀਂ ਵਾਪਸ ਕਰ ਦਿਓ। ਤਾਂ ਜੇ ਤੁਹਾਨੂੰ ਕੋਈ ਬੰਦਾ ਨਗਦ ਪੈਸੇ ਲੈ ਕੇ ਭੇਜ ਰਿਹਾ, ਉਧਰੋਂ ਯੂ ਪੀ ਆਈ ਵਾਲਾ ਕੰਮ ਕਰ ਰਿਹਾ, ਤਾਂ ਸਮਝ ਲਓ ਵੀ ਮਾੜਾ ਜਿਹਾ ਡਾਊਟ ਕਰਿਓ। ਇਹਨਾਂ ਦੀ ਅਸਲੀ ਸਾਈਟ ਤੋਂ ਹੀ ਤੇਲ ਖਰੀਦੋ, ਨਕਲੀ ਬਹੁਤ ਵਿਕਣ ਲੱਗ ਗਿਆ।
ਆਪਸ਼ਨ ਹੀ ਇਕੱਲੀ ਕੈਸ਼ ਔਨ ਡਿਲੀਵਰੀ ਆ ਉੱਤੇ।
ਹਾਂ, ਆਪਸ਼ਨ ਹੀ ਜਿਹੜੀ ਮਤਲਬ ਸਾਈਟ ਤੇ ਕੈਸ਼ ਔਨ ਡਿਲੀਵਰੀ ਆ, ਉੱਥੇ ਚੈੱਕ ਕਰਕੇ ਵੀ ਹਾਂ hakki pikki ਵਾਲਿਆਂ ਦਾ ਇਹ ਆਹ ਤੇਲ ਨਿਕਲੂਗਾ, ਆਹਾ ਆਹ ਤੇਲ ਨਿਕਲੂ, ਆਹਾ ਤੇਲ ਨਿਕਲੂਗਾ, ਸੌ ਪਰਸੈਂਟ ਨੈਚੁਰਲ ਆ ਸੱਜਣੋ।
ਦੂਜੂ
ਤੇ ਇਹ ਤੇਲ ਨੂੰ ਮਤਲਬ ਆਪਾਂ ਕਹਿ ਸਕਦੇ ਵੀ ਸਰਕਾਰ, ਸੈਂਟਰ ਸਰਕਾਰ ਮਦਦ ਕਰ ਰਹੀ ਹੈ। ਆਹ ਦੇਖ ਨੰਬਰ ਵੀ ਦਿਖਾ ਦੇ ਪ੍ਰੀਤ, ਨੰਬਰ ਦਿਖਾ ਦੇ। ਆਹ ਦੇਖ ਨੰਬਰ ਉੱਤੇ ਦਿੱਤੇ ਹੋਏ ਆ, ਆਹ ਨੰਬਰ ਵੀ ਦਿੱਤੇ ਹੋਏ ਆ ਉੱਤੇ। ਇਹਨਾਂ ਤੇ ਤੁਸੀਂ ਕਾਲ ਕਰ ਸਕਦੇ ਆ, ਇਹ ਨੰਬਰਾਂ ਦੇ ਉੱਤੇ ਕਾਲ ਕਰ ਸਕਦੇ ਆ, ਇਹਨਾਂ ਦੀ ਵੈਬਸਾਈਟ ਤੇ ਜਾ ਸਕਦੇ ਆ। ਤੇ ਹੁਣ ਆਪਣੇ ਕੋਲੇ ਕਿਉਂ ਆਇਆ ਸੋਹਣੇ ਸੱਜਣੋ? ਤੁਹਾਨੂੰ ਪਤਾ ਵੀ ਆਪਣੇ ਵਾਲਾਂ ਦੇ ਵੀ ਕੰਮ ਆ ਜਿਹੜੀ ਕੰਨੀ ਤੇ ਖੇਡਦੀ ਆ ਗੇਮ। ਹੈਂ, ਹੁਣ ਆਪਾਂ ਦੇਖਣਾ ਵੀ ਇਹ ਕੀ ਕੰਮ ਕਰਦਾ। ਕਹਿੰਦੇ ਆ ਵੀ ਵਾਲ ਬਹੁਤ ਸੰਘਣੇ ਕਰ ਦਿੰਦਾ। ਪ੍ਰੀਤ ਮੈਂ ਦੇਖਾਂ ਮਾੜਾ ਜਿਹਾ ਲਾ ਕੇ ਚ ਮੈਂ ਚੈੱਕ ਮਾੜਾ ਜਿਹਾ ਤਾਂ ਚੈੱਕ ਕਰ, ਕੀ ਪਤਾ ਹੁੰਦਾ ਫਰਕ ਪੈਂਦੇ ਦਾ, ਕੀ ਪਤਾ ਹੁੰਦਾ।
ਰਾਤ ਨੂੰ ਲਾਉਣਾ ਇਹ, ਰਾਤ ਨੂੰ ਲਾਉਣਾ ਇਹ,
ਮਾੜਾ ਜਿਹਾ ਮੇਰੇ ਵਾਲਾਂ ਤੇ ਕੈਮਰਾ ਮਾਰ ਦੇ, ਆਹ ਵਾਲ ਚੈੱਕ ਕਰਿਓ।
ਹਫ਼ਤੇ 'ਚ ਦੋ ਵਾਰੀ ਲਾਉਣਾ ਇਹ।
ਸਮੈਲ ਤਾਂ ਠੀਕ ਆ, ਥੋੜ੍ਹੀ ਜਿਹੀ ਠੀਕ ਹੀ ਆ।
ਓਏ ਐਂ ਕਿਹਾ ਉਹਨਾਂ ਨੇ, ਉਹਦੇ ਰਾਤ ਨੂੰ ਲਾ ਕੇ ਪੈਣਾ ਇਹਨੂੰ, ਸਵੇਰੇ ਸ਼ੈਂਪੂ ਸਵੇਰੇ ਸ਼ੈਂਪੂ ਨਾਲ ਲਾ ਦੇਣਾ ਇਹਨੂੰ।
ਤੂੰ ਮੈਨੂੰ ਐਂ ਦੱਸ, ਫਰਕ ਪਿਆ ਕੋ?
ਸਵੇਰੇ ਲਾਉਣਾ, ਰਾਤ ਨੂੰ ਲਾ ਲਾ ਕੇ ਸੌ ਜਾਣਾ, ਸਵੇਰੇ ਲਾਉਣਾ, ਹਫ਼ਤੇ 'ਚ ਦੋ ਤਿੰਨ ਵਾਰ ਕੋਈ ਲਾਉਣਾ।
ਅੱਛਾ, ਸਵੇਰੇ ਲਾਉਣ, ਦੋ ਤਿੰਨ ਹਫ਼ਤੇ 'ਚ ਦੋ ਤਿੰਨ ਵਾਰੀ ਲਾਉਣਾ, ਰਾਤ ਨੂੰ ਲਾ ਕੇ ਪੈਣਾ, ਸਵੇਰੇ ਲਾ ਦੇਣਾ। ਨਹੀਂ, ਹੁਣ ਮੈਂ ਲਾਇਆ, ਫਰਕ ਪਿਆ ਕੋ?
ਹੁਣ ਤਾਂ ਕੀ ਪੈਣਾ।
ਲੈ ਵੀ ਗੱਲ ਇਉਂ ਆ, ਆਹ hakki_pikki_oil ਮੰਨ ਲਓ ਮੰਗਾਇਆ, ਤੁਸੀਂ ਵੀ ਮੰਗਾ ਸਕਦੇ ਆ। ਵੀਡੀਓ ਨੂੰ ਸ਼ੇਅਰ ਕਰਿਓ। ਇਹ ਵੀਡੀਓ ਨੂੰ ਜਦੋਂ ਤੁਸੀਂ ਸ਼ੇਅਰ ਕਰੋਗੇ ਨਾ, ਤਾਂ ਉਹਦੇ ਨਾਲ ਜੰਗਲਾਂ ਦੀ ਬਹੁਤ ਵੱਡੀ, ਸਭ ਤੋਂ ਵੱਡੀ ਗੱਲ ਆ ਵੀ ਸਾਡਾ ਜੰਗਲ ਆ ਜਿਹੜਾ ਉਹ ਬਚੂਗਾ, ਜੰਗਲੀ ਜਾਨਵਰ ਬਚਣਗੇ, ਆਦੀਵਾਸੀਆਂ ਦੀ ਜ਼ਿੰਦਗੀ ਆ ਜਿਹੜੀ ਉਹ ਲੀਹ ਤੇ ਆਊਗੀ। ਤਾਂ ਇਹਦੇ ਲਈ ਇਹ ਬਹੁਤ ਜ਼ਰੂਰੀ ਆ। ਆਪਾਂ ਕਹਿ ਸਕਦੇ ਵੀ ਤੇਲ ਜੇ ਤੁਹਾਡਾ ਫਾਇਦਾ ਕਰਦਾ ਉਹ ਤਾਂ ਹੈ ਹੀ ਹੈ, ਜੇ ਤੁਹਾਡਾ ਫਾਇਦਾ ਨਹੀਂ ਵੀ ਕਰਦਾ ਨਾ, ਫਿਰ ਵੀ ਮੈਨੂੰ ਐਂ ਲੱਗਦਾ ਵੀ ਕਿਸੇ ਪਾਸੇ ਫਾਇਦਾ ਕਰ ਹੀ ਰਿਹਾ।